ਸੋਨੀ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਹਾਂਜੀ ਦੱਸੋ।
ਮੈਂ ਕਿਹਾ ਸਾਰਾ ਦਿਨ ਮੈਂ ਵਿਹਲਾ ਹੀ ਹੁੰਨਾ ਤੇ ਠੇਕੇ ਤੇ ਬਾਹਨ ਲੈ ਲੈਨੇ ਪੰਜ ਚਾਰ ਕਿੱਲੇ।
ਠੇਕੇ ਤੇ ਵਾਹਣ ਲੈ ਕੇ ਪੜਿਆ ਕੀ ਕਰੇਗਾ?
ਕਰਨਾ ਕੀ ਹੈ ਕੋਈ ਨਰਮਾ ਫਸਲ ਕਣਕ ਕੁਣਕ ਬੀਜਿਆ ਕਰਾਂਗੇ ਹੋਰ ਕੀ ਕਰਨਾ।
ਕਣਕ ਨਰਮਾ ਫਸਲ ਤਾਂ ਬੀਜਿਆ ਕਰੇਗਾ 70000 ਨੂੰ ਤਾਂ ਠੇਕਾ ਹੋਇਆ ਪਿਆ।
ਫਿਰ ਉਹ ਤਾਂ ਹੁਣ ਦੇਣਾ ਹੀ ਪਊਗਾ ਹੁਣ ਮੈਂ ਵਿਹਲਾ ਕੀ ਕਰਾਂ ਸਾਰਾ ਦਿਨ ਉੱਤੋਂ ਤੁਹਾਡੇ ਇੰਨੇ ਇੰਨੇ ਖਰਚੇ ਆ।
ਹੂੰ।
ਬਾਕੀ ਪਾਣੀ ਪੂਣੀ ਵਧੀਆ ਇੱਥੇ ਫਸਲਾਂ ਵਧੀਆ ਹੁੰਦੀਆਂ ਨੇ ਤੇ ਬਚਤ ਮਾੜੀ ਮੋਟੀ ਹੋ ਜਾਇਆ ਕਰੂਗੀ ਇਹੋ ਜਿਹੀ ਕੋਈ ਗੱਲ ਨਹੀਂ। ਨਾਲੇ ਤੁਸੀਂ ਤਿੰਨ ਹੈਗੀਆਂ ਘੋੜੇ ਵਰਗੀਆਂ ਨਾਲ ਕੰਮ ਕਰਾਉਂਗੀ ਤਾਂ ਫਸਲ ਵੀ ਕੱਢ ਲਾਂਗੇ।
ਹਾਂ ਇਹ ਤਾਂ ਗੱਲ ਹੈਗੀ ਆ। ਚੱਲ।
ਮੈਂ ਮੂੰਹ ਨਹੀਂ ਕਰਾਉਂਦੀ ਹੈਗੀ ਧੁੱਪੇ ਧੱਪੇ ਕੰਮ ਤੁਹਾਡੇ ਨਾਲ।
ਕਿਉਂ ਤੇਰੇ ਕੀੜੇ ਪਏ ਆ?
ਕੀੜੇ ਨੂੰ ਨਹੀਂ ਮੈਂ ਆਪਣਾ ਘਰ ਸਾਂਭ ਲੂੰਗੀ ਤੁਹਾਡਾ ਉਰੇ ਆਪਣੇ ਆਪ ਹੀ ਕੋਈ ਗੱਲ ਨਹੀਂ ਤੁਸੀਂ ਜਾ ਵੜਿਆ ਕਰੋ ਜਿੰਨੇ ਜਾਣਾ।
ਹੂੰ
ਨੀ ਬਾਗ ਚੱਲਿਆ ਕਰਾਂਗੇ ਨਾਲੇ ਬਾਹਰ ਤਾਂ ਇੰਨਾ ਜੀ ਲੱਗਦਾ ਜਦੋਂ ਕੰਮ ਕਰਦੀਆਂ ਨੇਗੀਆਂ।
ਹਾਂ ਘਰ ਸਾਂਭੇਂਗੀ ਤੂੰ ਆਪਦੇ ਆਪ ਨੂੰ ਸਾਂਭ ਲੈ ਇੰਨੀ ਹੀ ਬਹੁਤ ਆ।
ਕੋਈ ਗੱਲ ਨਹੀਂ ਦੇਖਾਂਗੇ। ਹੂੰ ਕਿ ਮੈਨੂੰ ਕੀ ਹੋਇਆ ਵਾ?
ਉਹ ਬਸ ਬਸ।
ਅੱਜ ਅੰਦਰ ਅੰਦਰ ਆਉਣਾ ਨਹੀਂ
ਕੀ ਹੋ ਗਿਆ ਤੈਨੂੰ ਕੋਈ ਕੰਮ ਦੀ ਗੱਲ ਕਰੀ ਜਾਂਦੇ ਆ?
ਮੈਂ ਕਦੋਂ ਦੀ ਡਿੱਕੀ ਜਾਂਦੀ ਉੱਥੇ ਬੈਠੀ ਤੇ ਬਾਹਰ ਬੈਠੇ ਬਕਵਾਸ ਮਾਰੀ ਜਾਂਦੇ ਤੁਸੀਂ।
ਮੈਂ ਕਿਹੜਾ ਇੱਥੇ ਬਾਤਾਂ ਪਾਈ ਜਾਂਦਾ ਕੋਈ ਗੱਲ ਕਰੀ ਜਾਂਦੇ ਆ ਕੋਈ ਕ- ਹਿੱਸਾ ਲੈਣੀ ਆ ਕਿਸੇ ਘਰ ਦੀ ਗੱਲ 'ਚ?
ਫਿਰ ਮੈਂ ਡਿੱਕੀ ਜਾਂਦੀ ਸੀ ਅੰਦਰ ਬੈਠੀ ਹੁਣ।
ਇਹਨੂੰ ਕੀ ਲੋੜ ਹੈ ਇਹਦਾ ਤਾਂ ਇੱਕੇ ਕੰਮ ਆ ਮੈਂ ਡਿੱਕੀ ਜਾਂਦੀ ਸੀ ਮੈਂ ਡਿੱਕੀ ਜਾਂਦੀ ਸੀ ਹੋਰ ਤਾਂ ਕੋਈ ਕੰਮ ਨਹੀਂ ਆਉਂਦਾ ਤੈਨੂੰ।
ਦੱਸੋ ਹੁਣ।
ਸਾਰਾ ਦਿਨ ਆਹੀ ਸਵਾਹ ਖਾਣ ਤੇ ਆ ਤੂੰ।
ਨਹੀਂ ਬਹਿ ਜਾ ਕਰ ਭੈਣੇ ਕਿਉਂ ਦਲੂਤੀਆਂ ਲਾਉਣੀ ਹੁੰਦੀ ਬਿਨਾਂ ਗੱਲ ਤੋਂ?
ਹੋਰ ਕੀ ਹੈ ਤੇਰੇ ਲਈ ਇੱਕੇ ਕੰਮ ਆ ਬਸ।
ਬਾਹਣ ਲੈਣੇ ਆ ਠੇਕੇ ਤੇ ਮੇਰੇ ਨਾਲ ਚੱਲਿਆ ਕਰੋ ਕਰਾਉਣ।
ਅੱਛਾ। ਕੋਈ ਗੱਲ ਨਹੀਂ ਜ਼ਰੂਰ ਚੱਲ ਵੜਿਆ ਕਰਾਂਗੇ ਇੱਥੇ ਵੀ ਕੀ ਕਰਦੇ ਵਿਹਲੇ ਆਪਾਂ।
ਹੋਰ ਨਾਲੇ ਆਪਣਾ ਜੀ ਲੱਗਿਆ ਰਿਹਾ ਕਰੂਗਾ।
ਹੋਰ ਨਾਲੇ ਅੱਗੇ ਕੋਈ ਜਵਾਕ ਜੱਲਾ ਹੋ ਗਿਆ ਨਾ ਫੀਸਾਂ ਫੂਸਾਂ ਭਰਾਂਗੀਆਂ ਉਹਦੀਆਂ।
ਤੇ ਹੋਰ
ਹਾਂ।
ਹੂੰ।
ਹੁਣ ਦੁਕਾਨਾਂ ਵਾਲੇ ਤਾਂ ਸਾਰਾ 5-4000 ਰੁਪਈਆ ਦਿੰਦੇ ਆ ਉਹਨਾਂ ਤਾਂ ਇਹਦੀ ਸੁਰਖੀ ਬਿੰਦੀ ਤੇ ਉੱਡ ਜਾਂਦਾਗਾ।
ਹੋ
ਸਹੀ ਗੱਲ ਆ।
ਹੈ ਕਿ ਨਹੀਂ?
ਇਹ ਗੱਲ ਠੀਕ ਆ ਨਾਲੇ ਆਪਣਾ ਜੀ ਲੱਗਿਆ ਰਿਹਾ ਕਰੂਗਾ ਹਨਾ।
ਸਹੀ ਗੱਲ ਆ ਨਾ
ਹੋਰ
ਉਰੇ ਤਾਂ ਆਪਾਂ ਉਂਝੋ ਲੜੀ ਜਾਂਦੇ ਆਗੇ।
ਰੋਟੀ ਰੋਟੀ ਲੈ ਕੇ ਜਾਇਆ ਕਰਾਂਗੇ।
ਆ ਪਿੰਡ 'ਚ ਬਥੇਰੀਆਂ ਬੁੜੀਆਂ ਜਾਂਦੀਆਂ ਨੇ।
ਕਿਆ ਮਨਰਾਜ?
ਹਾਂਜੀ ਹਾਂ ਇਹ ਤਾਂ ਹੈ।
ਹਾਂ ਬਸ ਠੀਕ ਆ ਫਿਰ ਮੈਂ
ਚੱਲ ਵੜਿਆ ਕਰੂੰਗੀ ਮੈਂ ਵੀ ਕੋਈ ਗੱਲ ਨਹੀਂ।
ਚਲੋ ਹੁਣ ਤੁਸੀਂ ਐਂ ਕਰੋ ਫਿਰ ਬਹਿ ਜਾਓ ਹੁਣ।
ਹਾਂ ਬਹਿ
ਚੱਲ ਬਾਹਲੀਆਂ ਗੱਲਾਂ
ਉਰੀ।
ਜਾ।
ਨਾ ਮਾਰੋ ਚੱਲ ਚੱਲੀਏ ਆਪਾਂ। ਆ ਜਾਓ।
ਹੈਂ?
ਨਹੀਂ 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 ਉੱਥੇ ਨਹੀਂ ਜਾਣਾ ਤੁਸੀਂ ਅੱਜ ਉਰੀ ਪਿਓ।
ਆ ਜਾਓ ਦੁੱਧ ਦੁੱਧ ਪਿਲਾਉਣੀ ਆ।
ਦੁੱਧ ਤਾਂ ਪੀ ਲਿਆ ਮੈਂ।
ਦੁੱਧ ਦੁੱਧ ਉੱਤੇ ਵੀ ਚੀਜ਼ਾਂ ਹੁੰਦੀਆਂ ਆ ਜਾ।
ਤੇ ਮੈਂ ਕਿੱਥੇ ਪਾਉਂਗੀ?
ਤੂੰ ਮੇਰੇ ਸਿਰ ਤੇ ਪੈ ਜਾ ਇੱਥੇ ਪੈ ਜਾ ਮੇਰੀ ਸੌਕਣ ਨਾਲ।
ਹੋਰ ਮੈਂ ਮੂੰਹ ਨਹੀਂ ਪਾਉਂਦੀ ਇਹਨੂੰ ਉਧਰ ਰਹਿਣੀ।
ਨਹੀਂ ਤੁਹਾਡਾ ਸੂਤ ਨਹੀਂ ਆਉਂਦਾ ਕਦੇ ਅੰਦਰ ਕਦੇ ਬਾਹਰ।
ਨਹੀਂ ਤੂੰ ਨਾ ਬੋਲਿਆ ਕਰ ਸਾਡੀ ਗੱਲ 'ਚ ਪੈ ਜਾ ਬਸ ਚੁੱਪ ਕਰਕੇ ਆ ਜਾ।
ਮਨਰਾਜ ਨਾ ਤੈਨੂੰ ਇਹ ਪਾ ਕੇ ਖੁਸ਼ ਆ ਨਾ ਤੈਨੂੰ ਇਹ ਤੂੰ ਬਾਗੀ ਜਾਣਾ ਇੱਥੋਂ ਮੈਂ ਤੇਰੇ ਅੱਗੇ ਹੱਥ ਬੰਨ੍ਹਦਾ।
ਜਾਊਗੀ ਇੱਥੇ।
ਆਹ ਗੱਲ ਨਹੀਂ ਕਹਿਣੀ ਹੈਗੀ ਅੱਜ ਤੋਂ ਬਾਅਦ ਵੀ ਮੇਰੀ ਭੈਣ ਨੂੰ ਵਗ ਜਾ ਇੱਥੋਂ। ਮੇਰੇ ਕੋਲ ਰਹਿੰਦੀ ਆ ਉਹ।
ਫਿਰ ਨਾਲ ਪਾ ਲਾ ਭੈਣ ਨੂੰ ਜੇ ਇੰਨਾ ਹੇਜ ਆਉਂਦਾਗਾ ਕਹਿਣੀ ਨਹੀਂ ਤੈਨੂੰ ਗੱਲ ਮੇਰੀ ਗੱਲ ਸੁਣੋ ਤੁਸੀਂ ਇੱਥੇ ਹੀ ਪਵੋ ਅੱਜ ਦਾ ਦਿਨ।
ਕੋਈ ਨਹੀਂ ਬੀਬੀ ਅੱਜ ਦਾ ਦਿਨ ਪੈ ਜਾ।
ਚੱਲ ਕੋਈ ਨਾ।
ਕਿਹੜੀਆਂ ਗੱਲਾਂ ਕਰੀ ਜਾਂਦੀ ਆ ਤੂੰ? ਪਾਗਲ ਜੀ।
ਚੱਲ ਦਫਾ ਹੋ ਨਹੀਂ ਮਗਰੋਂ ਲੱਥ ਸਾਰਾ ਦਿਨ ਹੋਰ ਕੋਈ ਕੰਮ ਨਹੀਂਗਾ ਆਹੀ ਗੱਲਾਂ ਤੇ ਰਹਿੰਦੀ ਤੂੰ। ਪੈ ਜਾ ਨੀ ਟਿੱਕਿਆ ਤੂੰ ਵੀ।
ਤੁਹਾਡਾ ਸਿਆਪਾ ਨਾ ਲੋਟ ਆਇਆ ਹੈਗਾ ਹਰ ਵੇਲੇ ਕੋਈ ਕੰਮ।
ਸੌਕਣੇ ਤੂੰ ਹਰੇਕ ਗੱਲ ਨੂੰ ਸਿਆਪਾ ਕਹਿ ਦਿੰਦੀ ਨੀ ਜਿੱਦਣ ਦੀ ਤੂੰ ਆਈਆਂ ਗਈ ਉਦਣ ਦੀ ਲੜਾਈ ਹੋਣ ਲੱਗੀ ਆ ਸਾਡੇ ਜਿਆਦੇ।
ਹੂੰ ਤੁਹਾਡਾ ਆਪਦਾ ਪੁੱਤ ਕਲੇਸ਼ ਨਹੀਂ ਲੋਟ ਆਉਂਦਾ ਹੈਗਾ ਕਿ ਮੇਰੀ ਲੜਾਈ ਕਿੱਥੇ ਹੋਣੀ ਆ।
ਆਹੋ ਸਿਆਪਾ ਸਿਆਪਾ। ਫੋਨ ਦੇ।
ਕੀ ਹੋ ਗਿਆ ਬੋਲ ਤਾਂ ਪਿਆ ਫਿਰ।
ਕੁਛ ਨਹੀਂ ਹੋਇਆ।
ਹੋਇਆ ਕਿਉਂ ਨਹੀਂ ਆਇਆ ਮੂੰਹ ਲਮਕਾ ਰੱਖਿਆਗਾ।
ਨਾ ਕਿੰਨੇ ਦਿਨ ਹੋ ਗਏ ਉੱਥੇ ਪੈਂਦੇ ਨੂੰ ਅੰਦਰ ਪਈ ਮੈਂ ਕੱਲੀ ਕੱਲੀ ਝੁਰਦੀ ਰਹਿੰਦੀ ਹੁੰਦੀ ਸੀਗੀ ਮੈਂ।
ਅੱਜ ਆ ਤਾਂ ਗਿਆ ਹੁਣ ਮੈਂ ਤੇਰੇ ਕੋਲੇ ਹੋਰ ਕੀ ਚਾਹੀਦਾ ਤੈਨੂੰ?
ਹਾਂ ਪਤਾ ਹੀ ਆ ਉੱਤੋਂ ਉੱਤੋਂ ਕਰਦਾ ਮੇਰਾ।
ਉੱਤੋਂ ਉੱਤੋਂ ਨਹੀਂ ਮੈਂ ਤੇਰਾ ਥੱਲੋਂ ਥੱਲੋਂ ਵੀ ਕਰ ਦਾਂਗਾ ਤੂੰ ਸਮਝਦੀ ਹੁੰਦੀ ਹੈ ਗੱਲ।
ਹਾਂ ਰਹਿਣ ਦੇ ਬਸ ਹੁਣ ਉਹ ਗੱਲਾਂ ਨਹੀਂ ਰਹਿ ਗਈਆਂ ਜੀ।
ਕਿਹੜੀ ਗੱਲ ਨਹੀਂ ਰਹੀ ਤੂੰ ਕੁਛ ਬੋਲ ਕੇ ਤਾਂ ਦੱਸ।
ਮੈਂ ਬੋਲ ਕੇ ਕਿਵੇਂ ਦੱਸਾਂ?
ਕਿਉਂ?
ਮੈਨੂੰ ਸੰਗ ਲੱਗਦੀ ਹੈ।
ਇਹੋ ਜਿਹੀ ਕੀ ਗੱਲ ਆ ਤੂੰ ਮਾੜਾ ਜਿਹਾ ਖੁੱਲ੍ਹ ਤਾਂ ਸਹੀ।
ਹੂੰ?
ਦੱਸ।
ਤੈਨੂੰ ਨਹੀਂ ਪਤਾ ਹੈਗਾ?
ਨਹੀਂ ਮੈਨੂੰ ਨਹੀਂ ਪਤਾ ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦਾ।
ਨਹੀਂ ਮੈਨੂੰ ਸੰਗ ਲੱਗਦੀ ਆ।
ਮੇਰੇ ਤੋਂ ਕਾਹਦੀ ਸੰਗ ਰੋਜ਼ ਤਾਂ ਇਕੱਠੇ ਪੈਂਦੇ ਆ ਹਜੇ ਤੂੰ ਸੰਗ ਮੰਨਦੀ ਆ?
ਚਲੋ ਉਹ ਤਾਂ ਛੱਡੋ ਆਪਾਂ ਪੈਂਦੇ ਆ।
ਨਾ ਗੱਲ ਦੱਸ ਪਹਿਲਾਂ ਲੈ ਪੈ ਤਾਂ ਹੁਣ ਜਾਵਾਂਗੇ ਹੀ।
ਪਹਿਲਾਂ ਆਪਾਂ ਪੈਂਦੇ ਆ। ਅੱਛਾ।
ਮੈਂ ਚੱਲੂੰਗੀ ਤੁਹਾਡੇ ਨਾਲ।
ਹਾਂ ਟੇਬਲ ਪਰ
ਹਾਂ।
ਵਿੱਚ ਹੀ ਬੈਠਣਾ ਕਿ ਬਾਅਦ ਚ ਐਂਟਰੀ ਕਰਨੀ?
ਬਾਹਰ ਤੱਕ ਕਿਦਾਂ ਜੀ ਖਾਲੀ ਬਸ ਜਿਵੇਂ ਮਰਜ਼ੀ ਸੱਟ ਜਾਊਗੀ ਵਾਹ
ਤਕਦੀਰ ਤਕਦੀਰ
ਮੈਂ ਆ ਕੇ ਬੈਠਾ ਤੇਰੇ ਕੋਲ।
ਓਏ ਚੱਲ ਗਿਆ ਆ ਡੱਬ ਦੇ ਬੰਦੇ ਨੂੰ ਚੱਕ ਦੇ ਕਿ ਐਂ ਠੀਕ
ਫੋਨ ਦਾ ਨਹੀਂ ਕਰ ਬਾਈ ਬਾਈ।
ਐਂ ਪੂਰੀ ਕਲੀਅਰਟੀ ਆਉਂਦੀ ਹੈ।
ਉਹ ਫੋਨ ਕੱਢ ਤੂੰ ਕੁਛ ਦੇਖੀ ਹੈ ਨਾ ਪਹਿਲਾਂ ਉਹ।
ਬਸ ਠੀਕ ਹੈ
ਕੀ ਕਰੋਗੇ ਬੈਠੇ ਆ ਤੂੰ ਆ ਕੇ ਖੜੇ ਆ।
ਹਾਂ ਬਹਿ ਜੂ ਉੱਥੇ।
ਮੈਂ ਬਾਅਦ ਚੋਂ ਆਉਣਾ ਬਈ।
ਕੀ ਹੋ ਗਿਆ?
ਆ ਬੀਬੀ ਜਵਾਨੀ ਬੀਬੀ ਕਿੱਥੇ ਆ ਪੁੱਤ ਬੀਬੀ ਕਿੱਥੇ ਆ ਬੀਬੀ ਕਿੱਥੇ ਆ ਬੀਬੀ ਕਿੱਥੇ ਆ ਤੀ
ਬੀਬੀ ਕਿੱਥੇ ਕਿੱਥੇ ਆ ਸੀ?
ਨਹੀਂ।
ਨਾ ਬਾਬਾ ਬਾਹਰ ਬੜ ਗਏ
ਤੂੰ ਪਤਾ ਲੱਗਿਆ ਬੰਦਾ ਹੀ ਆ
ਕੀ ਸੀਨ ਸੀਗਾ ਬਈ ਕਿਵੇਂ ਦੁਬਾਰੇ ਮੈਂ ਇੱਥੇ ਆ ਕੇ ਖੜਨਾ ਕੋਲੇ?
ਕਾ ਪਾਪਾ ਚੱਲੀਏ ਕਾ ਪਾਪਾ ਚੱਲੀਏ ਲੈਣ ਉਹਨੂੰ ਘਰੋਂ ਘਰ ਵਾਲੇ ਨੂੰ ਬਾਪੂ ਦਾ ਹੱਥ
ਠੀਕ ਆ
ਪਤਾ ਹੈ
ਕੱਲ ਨੂੰ ਚੱਲਾਂਗੇ ਕਾ ਹੁਣ ਕਿਹਦਾ ਬੜਾ ਜਾਂਦਾ
ਉਹ ਫਿਰ ਚਾਰ ਪੰਜ ਦਿਨ ਹੋ ਗਏ ਯਾਰ।
ਬੀਬੀ ਕੋਲ ਜਾ
ਬਸ ਹੁਣ ਚੱਲਦਾ ਤੜਕੇ ਪੱਕਾ।
ਹਾਂ ਠੀਕ ਆ।
ਚੱਲ।
ਇੱਕ ਦੋ ਮੈਕ ਲਾ ਲਈ।
ਹਜੋ ਚੱਲ ਆ ਲਾ
ਹੂੰ ਓਕੇ ਜਾਓ
ਇੱਕ ਦੋ ਤਿੰਨ।
ਬੱਲੇ ਬੱਲੇ ਬੱਲੇ। ਇਹ ਮੇਰੇ ਸਾਲੇ ਦਾ ਹਜੇ ਖੜ ਕੇ ਆਈ। ਜਦੋਂ ਮੈਂ ਆਦੀ ਕੀ ਪੈਰ ਇਹ ਐਂ ਕਰਤਾ ਇਹ
ਠੀਕ।
ਮੈਂ ਕਦੋਂ ਆਉਣਾ ਬਈ?
ਐਂ ਹੋ ਜਾਊਗਾ
ਤੈਨੂੰ ਤਾਂ ਸਾਹਮਣੇ ਲਵਾਂਗੇ ਯਾਰ ਜਦੋਂ ਅਸੀਂ ਐਂ ਲੱਗਿਆ ਵੀ ਆ ਜਾ।
ਜਦੋਂ ਤੈਨੂੰ ਅਹ, ਜਦੋਂ ਤੈਨੂੰ ਆਪੇ ਹੀ ਲੱਗਣ ਦੀ ਲੱਗਿਆ ਤੈਨੂੰ ਆਪੇ ਹੀ ਤੈਨੂੰ ਸਮਝ ਨਹੀਂ ਲੱਗਿਆ
ਹਾਂ ਸਮਝ ਨਹੀਂ ਗਿਆ ਵੀ ਹੁਣ ਮੇਰੀ ਬਣਦੀ ਹੈ ਇੱਥੇ ਐਂਟਰੀ
ਹਾਂ ਬਾ ਆ ਕੇ ਬਹਿ ਜੀ ਚਾਹੇ ਤੂੰ ਬੋਲੀ ਜਾਏ ਨਾ ਉਹ ਸੁਣਨ ਲੱਗ ਜੀ ਕਰਦੇ ਗੱਲਾਂ ਚੱਲੀ ਜਾਂਦੀ ਮੈਂ ਵੀ ਪੁੱਛ ਲੂ ਵਿੱਚ ਜੇ ਚੁੱਪ ਜੇ ਕਰਨ ਲੱਗੇ ਤੂੰ ਆ ਕੇ ਬਹਿ ਜੀ ਚਾਹੇ ਚੱਲ।
ਹਾਂ
ਇੱਕ ਦੋ ਤਿੰਨ।
ਅੰਗਰੇਜ਼ ਤਾਂ ਬਣਾਉਂਦੇ ਸੀ ਫਿਲਮ ਇਹ ਮੇਰੇ ਸਾਲੇ ਦੇ ਆਪਣੇ ਦੇਸ਼ ਵਾਲੇ ਵੀ ਬਣਾਈ ਜਾਂਦੇ ਨੇ। ਪਤਾ ਨਹੀਂ ਕੀ ਹੋਇਆ ਪਿਆ ਆਪਣੇ ਵਾਲਾ ਸਮਾਨ ਮੇਰੇ ਸਾਲੇ ਦਾ ਕਾਹਨੂੰ ਜੱਚਦਾ ਹੈ। ਸਮਾਨ ਤਾਂ ਬਾਹਰਲਾ ਹੀ ਹੁੰਦਾ ਹੈ, ਮੇਰੇ ਸਾਲੇ ਜਵਾਕਾਂ ਨੇ ਹੋਰ ਹੀ ਭੇਜਤੀ ਆਹ ਦੇਖ ਆਹ ਆਹ ਵਧੀਆ ਹੈ। ਆਹ ਬਾਹਰਲਾ ਮਾਲ ਤਾਂ ਮੇਰਾ ਸਾਲਾ ਬਾਹਰਲਾ ਹੀ ਹੁੰਦਾ ਹੈ। ਆ ਜਾਂਦਾ ਹੁਣ ਤੂੰ ਤਾਂ ਕੀ ਦੇਖੀ
ਪੈਰ ਨਹੀਂ ਲਗਾਇਆ ਮੈਂ ਝੱਕੀ ਨਾ ਪੈਰ ਦੀ ਰੰਗਾ ਪਾਪਾ ਦਾ ਪੈਰ ਨਾ ਹੱਥ ਵੀ ਲਾਇਆ ਮੈਂ ਤਾਂ ਕਿਤੇ ਪੈਰ ਲਾ ਲਊ ਤੂੰ ਐ ਕੀ ਕਰਿਆ
ਆਹ ਦੇਖਾ ਤਾਂ ਅੰਗੂਠਾ ਮੈਂ ਮੈਂ ਮਗਰੋਂ ਹੱਥ ਵੀ ਲਾਇਆ ਪੈਰ ਕੀ ਮੈਂ ਤਾਂ ਤੇਰੇ ਮਗਰੋਂ ਫੇਰ ਵਗ ਜਾ।
ਭੁੱਲ ਗਿਆ ਭੁੱਲ ਗਿਆ ਭੁੱਲ ਗਿਆ ਮੈਂ ਭੁੱਲ ਗਿਆ। ਆਪ ਹੀ ਆਈ ਆਪ ਹੀ ਆਈ ਉਹ ਭੈਣ ਨੂੰ ਭੁੱਲ ਗਿਆ ਮੈਂ।
ਹਾਂ ਅੱਛਾ ਅੱਛਾ ਹਾਂ ਠੀਕ ਆ ਮੈਂ ਤਾਂ ਕਦੇ ਬੜਾ ਹੀ
ਆਇਆ ਆਇਆ
ਇੱਕ ਦੋ ਤਿੰਨ।
ਆਹ ਇਹ ਮੇਰੇ ਸਾਲ ਦੇ ਫਿਲਮਾਂ ਹੀ ਆਪਣੇ ਵਾਲੇ ਵੀ ਬਣਾਉਣ ਲੱਗ ਗਏ। ਆਪਣੇ ਵਾਲਾ ਤਾਂ ਕਾਹਨੂੰ ਗੱਲ ਬਣਦੀ ਆ ਮੇਰਾ ਸਾਲਾ ਆਪਣਾ ਮਾਲ ਹੀ ਜਾਂਦਾ ਅੰਗਰੇਜ਼ੀ ਜੀ ਮੇਰੇ।
ਸਾਲੇ ਸਿਰਾ ਕਰ ਦਿੰਦੇ ਮੇਰੇ ਸਾਲੇ ਆਪਣੇ ਵਾਲੇ ਮਾਲ ਭੇਜਦਾ ਕੀ ਚੋਦ ਦੇ ਜਵਾਕਾਂ ਨੇ।
ਕੀ ਦੇਖੀ ਜਾਂਦਾ ਮੈਂ?
ਹਾਂ।
ਐ ਜੀ ਦੇਖਦਾ।
ਕੁਛ ਨਹੀਂ, ਕੁਛ ਨਹੀਂ।
ਦਿਖਾ ਮੈਨੂੰ।
ਇਹ ਕੁਛ ਨਹੀਂ ਹੈ, ਕੁਛ ਨਹੀਂ। ਉਹ ਖਬਰਾਂ ਸੀਗੀਆਂ, ਖਬਰਾਂ ਸੁਣਦਾ, ਖਬਰਾਂ ਸੁਣਦਾ।
ਗੱਲ ਸੁਣ ਮੇਰੀ।
ਵੋਟਾਂ ਨੇੜੇ ਲੱਗ ਗਈਆਂ ਨਾ। ਹਾਂ।
ਤੂੰ ਹੱਥੋਂ ਨਿਕਲਦਾ ਹੈ ਨਾ, ਕੱਲਾ ਬਹਿ ਕੇ ਫੋਨ ਦੇਖਣ ਲੱਗ ਗਿਆ।
ਹਾਂ।
ਤੇ ਚੌਰੇ ਵਿਆਹ 'ਚ ਕੀ ਬੁੜੀਆਂ 'ਚ ਫਿਰਦਾ ਸੀ ਵੇ?
ਵਿਆਹ 'ਚ ਮੈਂ ਕਿਹੜੀ ਬੁੜੀਆਂ 'ਚ ਫਿਰ ਬੰਦੇ ਬੰਦੇ ਦਿਸਦਾ।
ਬੰਦੇ ਨਹੀਂ, ਤੂੰ ਬੁੜੀਆਂ 'ਚ ਮੋਢੇ ਮਾਰਦਾ ਫਿਰਦਾ ਸੀ।
ਉਹੀ ਭੁਲੇਖਾ ਲੱਗਿਆ ਹੂੰ ਤੈਨੂੰ।
ਮੈਨੂੰ ਭੁਲੇਖੇ ਨਹੀਂ ਪੈਂਦੇ ਹਜੇ ਹਜੇ ਮੈਨੂੰ ਪੂਰਾ ਦੀਦਾ।
ਮੈਂ ਮੈਂ ਤੈਨੂੰ ਐ ਕਹਿੰਦਾ ਸੀ।
ਹਾਂ।
ਉਹ ਮੇਰੇ ਘਰ ਵਾਲੀ ਬੜੀ ਸੋਹਣੀ ਆ।
ਕੀ ਕਹਿਣਾ ਚੌਰਿਆਂ ਤੇਰੀ?
ਮੈਂ ਤਾਂ ਉਹ ਕਹਿਣਾ ਵੀ ਜਿਵੇਂ ਉਮਰ ਆ, ਲਾਲ ਵੀ ਮੂੰਹ ਜਾਂ ਲਾਲ ਵਾਲੀ ਵੀ ਮੇਕਅਪ ਪਤਾ ਨਹੀਂ ਕੀਤਾ ਸੀ।
ਅਗਲੀ ਖਾਂਦੀ ਆ, ਤੇਰੇ ਵਾਲਾ ਕੰਮ ਨਹੀਂ, ਮੈਨੂੰ ਕੁਛ ਲਿਆ ਕੇ ਨਹੀਂ ਦਿੰਦਾ ਤੂੰ।
ਬੱਟਾ ਬੁੱਟਾ ਹੀ ਲੱਗ ਜਾਂਦਾ।
ਹੈਂ?
ਮੈਂ ਉਹ ਕਹਿੰਦਾ ਸੀ ਵੀ ਦੇਖ ਕਿੰਨਾ ਫਰਕ ਹੈ ਹੈ ਕਿਸਮਤ ਖੁੱਲ ਗਈ ਵਿਚਾਰੇ ਦੀ।
ਕਿਸਮਤ ਤਾਂ ਖੁੱਲ ਗਈ ਮੈਂ ਤੇਰੀ ਤੂੰ ਕਿ ਲੱਤ ਖੋਲ ਦੂੰਗੀ ਜੇ ਬੁੜੀਆਂ 'ਚ ਵੜਿਆ ਤੂੰ।
ਹਾਂ। ਉਹ ਮੈਂ ਕਿੱਥੇ ਵੜ ਮੈਂ ਤੈਨੂੰ ਕਿਹਾ ਜੇ ਤੇ ਰਹਿ ਆਉਂਦੇ, ਇੱਕ ਦਿਨ ਰਹਿ ਆਉਂਦੀ ਵਿਚਾਰੇ।
ਫਿਰਦਾ ਸੀ ਵਿੱਚ ਟਾਇਰ ਦਾ। ਵੀ ਤੂੰ ਉੱਥੇ ਰੱਖਣਾ ਨਾ, ਤੂੰ ਉੱਥੇ ਹੋਰ ਚੰਦ ਚਾੜ ਦਿੰਦਾ ਕੋਈ ਨਵਾਂ।
ਚੰਦ ਚਾੜਨ ਨੂੰ ਤੂੰ ਆ ਜਾਂਦਾ, ਇਹਦੇ ਵਿੱਚ ਹੀ ਆ ਜਾਂਦਾ ਨਾਲ ਗੱਲ ਹੀ ਬਣੀ ਜਾਂਦੀ ਦੁਬਾਰੇ ਕਰ
ਓ ਯਾਰ ਉਹ ਯਾਰ ਨਾ ਹੁਣ ਤਾਂ ਅਸੀਂ ਤਾਂ
ਭਾਈ ਯਾਰ 100 ਤੋਂ 101 ਵੀ ਪਾਰਟ ਸ਼ੁਰੂ ਹੋ ਗਿਆ ਬਾਵੇ ਦਾ ਸੂਟ ਨਹੀਂ ਬਦਲਿਆ।
ਇਹ ਵੀ
ਬਦਲਾਂਗੇ ਬਦਲਾਂਗੇ ਜੇ ਤੇ ਸੰਗਤ ਨੇ ਨਾ ਆਪਾਂ ਉਹ ਕਰਾਇਆ ਵੀ
ਉਹ ਇਹ ਚੀਜ਼ ਹੈ ਸਾਨੂੰ ਕਦੀ ਕਮੈਂਟਾਂ ਚ ਆਉਣਗੇ ਤੇ ਬਦਲਦੀ ਨਹੀਂ।
ਆਉਂਦਾ ਹਾਂ ਵੀ ਇਹ ਤਾਂ ਪੁਰਾਣੀ ਬੁੜੀ ਆ, ਗੂਗਲ ਪੇ ਨੰਬਰ ਦੇ ਮੈਂ ਉਹਦੇ ਨਾਲ ਪਾ ਦਿਓ ਨਵੇਂ ਦੇ
ਆਈ ਯਾਰ ਕੋਲ ਨਹੀਂ ਵੀਡੀਓ ਚੱਲ ਖੜ ਜਾ।
ਇੱਕ।
ਮੈਂ ਮਾੜਾ ਜਿਹਾ ਇਸ਼ਾਰਾ ਕਰ ਦਿੰਦੀ ਆ।
ਬਾਪ ਹੀ ਆ ਜਾਣੇ ਆ ਇਕੱਠੇ
ਬਸ ਠੀਕ।
ਇੱਕ ਦੋ ਤਿੰਨ।
ਖੜੇ ਇੱਕ ਮਿੰਟ, ਤੂੰ ਐ ਕਿ ਉੱਥੇ ਉੱਥੇ ਰਹਿਣ ਨੂੰ ਫਿਰਦਾ ਸੀ ਵਿਆਹ ਤਾਂ ਰਹਿ ਕੇ ਕਰਨਾ ਸੀ ਮਾਰਦਾ ਸੀ ਨਾਲੇ ਮੈਂ ਕੁੜਮੇ ਨਾਲ ਪੰਗੇ ਪੁੰਗੇ ਨਹੀਂ ਲੈਣੇ।
ਹਾਂ ਠੀਕ ਹੂੰ।
ਚੱਲ।
One two three.
ਆਹਾ ਇਹ ਆਪਣੇ ਦੇਸ਼ ਵਾਲੇ ਵੀ ਫਿਲਮਾਂ ਬਣਾਉਣ ਲੱਗ ਗਏ ਹੈ। ਆਪਣੇ ਆਪ ਤੋਂ ਕਾਹਨੂੰ ਗੱਲ ਬਣਦੀ ਆ? ਮਾਲ ਮੇਰੇ ਸਾਲ ਦਾ ਗੋਰਿਆਂ ਦਾ ਗੋਰਿਆਂ ਦੇ ਹੁੰਦਾ ਜਵਾਕ ਜਿਹੜੇ ਸਾਰੀ ਇੱਧਰਲਾ ਗੱਲਾਂ ਵਾਲੀ ਭੇਜਦਾ ਮੇਰੇ ਸਾਲੀ ਕੋਈ ਨਹੀਂ ਚੱਕਦੀ ਤੇ ਆ ਵੀ
ਕੀ ਦੇਖਦਾ ਮੈਂ? ਦਿਖਾ ਮੈਨੂੰ ਕੀ ਹੈ?
ਉਹ ਖਬਰਾਂ ਸੁਣਦਾ, ਖਬਰਾਂ ਸੁਣਦਾ, ਵੋਟਾਂ ਆ ਗਿਆ, ਮੋਦੀ ਕਹਿੰਦਾ ਸੀ ਵੋਟਾਂ ਪਾਓ, ਮੈਂ ਕਿਹਾ ਕੋਈ ਨਾ ਦੇਖਾਂਗੇ।
ਤੂੰ ਵਿਗੜਦਾ ਜਾਨਾਗਾ।
ਉਹ ਮੈਂ ਕਿੱਥੇ ਵਿਗੜਿਆ ਮੈਂ ਖਬਰਾਂ ਸੁਣਦਾ ਸੀ, ਮਾਰੀ ਜਾਂਦੀ ਆ ਪਕਾਈ।
ਕੱਲਾ ਰਹਿ ਕੇ ਫੋਨ ਦੇਖਦਾ ਤੂੰ। ਗੱਲ ਸੁਣ ਮੇਰੀ।
ਹਾਂ।
ਤੂੰ ਵਿਆਹ 'ਚ ਰਹਿਣ ਨੂੰ ਕਦੋਂ ਫਿਰਦਾ ਸੀ?
ਉਹ ਵਿਆਹ 'ਚ ਮੈਂ ਕਿਹਾ ਚੱਲ ਵਿਚਾਰਿਆਂ ਦਾ ਇੱਕ ਦੋ ਦਿਨ ਲੰਘਾ ਦਈਏ, ਇਕੱਲੇ ਸੀ ਘਰੇ।
ਕੱਲੇ ਸਾਰੇ ਕੱਲੇ ਹੀ ਹੁੰਦੇ ਆ, ਮੈਨੂੰ ਪਤਾ ਤੂੰ ਕਰਤੂਤ ਖਣਾਉਂਦਾ ਉੱਥੇ ਇੱਕ ਬੁੜੀਆਂ 'ਚ ਵੱਜਦਾ ਫਿਰਦਾ ਸੀ ਨਾਲੇ।
ਕਿਹੜੀ ਬੁੜੀ ਦੇ ਵਿੱਚ ਬੱਚਾ ਮੈਂ ਮਰੀ ਨਹੀਂ ਆ ਪਕਾਈ, ਬੁੜੀਆਂ 'ਚ ਵੱਜਦਾ ਫਿਰਦਾ ਸੀ।
ਤੇ ਰਾਤ ਨੂੰ?
ਰਾਤ ਨੂੰ ਮਾਰ
ਕੁੜਮ ਨਾਲ ਪਰਾਂ ਕਰ ਕਰਨ ਗਿਆ ਸੀ ਉੱਥੇ।
ਉਹ ਤਾਂ ਮੈਂ ਉਹਨੂੰ ਕਹਿੰਦਾ ਸੀ ਵੀ ਕੁੜਮਣੀ ਦੇਖਦਾ ਆਪਣੀ ਕੁੜਮ ਨੂੰ ਕਿੰਨੀ ਸੋਹਣੀ ਮਿਲ ਗਈ ਹਨਾ, ਉਹ ਵੀ ਚੰਗੀ ਹੈ ਸੁਭਾਅ ਦੀ ਦੇਖ।
ਟਿਕ ਜਾ, ਟਿਕ ਜਾ, ਨਾਲੇ ਮੈਂ ਸਮਝਦੀ ਆ ਸਾਰਾ ਕੁਝ।
ਤੇ ਮੂੰਹ ਵੀ ਲਾਲ ਲਾਲ ਹੀ ਹੈ ਤੇ ਮੇ ਮੇਕਅਪ ਕਰਿਆ ਉਹਦਾ ਮੇਕਅਪ ਕਰਿਆ ਹਾਂ ਹਾਂ।
ਹਾਂ ਵਿਆਹ ਵੇਲੇ।
ਹੋਰ ਆ ਗਿਆ ਪੁੱਤ?
ਹਾਂ ਬਾਪੂ ਕਿਵੇਂ ਰੌਲਾ ਜਿਹਾ ਪਾ ਰੱਖਿਆ ਹੈ?
ਕੁਛ ਨਹੀਂ ਕੁਛ ਨਹੀਂ ਇਹ ਤਾਂ ਹੈ ਕਹਿੰਦੀ ਸੀ ਵੀ ਉਹ ਆਪਣੇ ਬਾਹਰਲੇ ਆਪਣੇ ਮੁੰਡਿਆਂ ਨਾਲ ਗੱਲ ਕਰਾ ਦੇ।
ਹਾਂ
ਉਹ ਮੈਂ ਤਾਂ ਬਾਪੂ ਗੱਲ ਕਰਨ ਆਇਆ ਸੀ ਯਾਰ ਤੇਰੇ ਨਾਲ।
ਹਾਂ।
ਉਹ ਮੈਂ ਕਿਹਾ ਚਾਰ ਪੰਜ ਦਿਨ ਹੋ ਗਏ ਯਾਰ ਲੈ ਆਈਏ ਹੁਣ।
ਉਹ ਕੋਈ ਗੱਲ ਨਹੀਂ ਹੁਣ ਕੱਲ ਨੂੰ ਚੱਲਾਂਗੇ ਆਪਾਂ ਤੜਕੇ ਪੱਕਾ ਚੱਲਾਂਗੇ।
ਕੱਲ ਨੂੰ ਪੱਕਾ ਫਿਰ?
ਕੱਲ ਨੂੰ ਪੱਕਾ ਹੁਣ ਤਾਂ ਲੇਟ ਵਾਲੇ ਨਹੀਂ ਤੜਕੇ ਚੱਲਾਂਗੇ ਆਪਾਂ ਦੋਨੇ ਜਾ ਕੇ ਲੈ ਆਵਾਂਗੇ ਪੁੱਤ।
ਮੈਂ ਜਾਊਂਗੀ ਉਹਦੇ ਨਾਲ।
ਤੂੰ ਉੱਥੇ ਕੀ ਕਰੇ ਕਰ ਕੰਮ ਧੰਦਾ ਕਰ। ਕਿਉਂ ਉੱਥੇ ਸਿੰਘ ਵਸਾਏਂਗੀ ਤੂੰ ਨੂੰਹ ਨਾਲ।
ਕਿਹਦੇ ਨਾਲ? ਨੂੰਹ ਨਾਲ ਨਹੀਂ ਫਸਾਉਂਦੀ ਮੈਂ ਤੇਰੇ ਨਾਲ ਫਸਾਉਣੀ ਆ ਤਾਂ ਮੈਨੂੰ ਘਰੇ ਛੱਡ ਕੇ ਜਾਣਾ ਮੈਂ ਜਾਊਂਗੀ ਤੇਰੇ ਨਾਲ।
ਚੱਲ ਤੂੰ ਵੀ ਵਗਦੀ ਭੈਣ ਦੇ ਖਸਮਾਂ ਦੀ।
ਪੁੱਤ ਨਿਗਾਹ ਰੱਖਿਆ ਕਰ ਵਿਆਹ 'ਚ ਕੀ ਕਰਤੂਤ ਖੜਾਉਂਦਾ ਫਿਰਦਾ ਸੀ
ਉਹ ਬੇਬੇ ਮੇਰੀ ਨਿਗਾਹ ਹੀ ਸੀ ਇਹ ਤੇ।
ਨਿਗਾਹ ਸੀ
ਹੁਣ ਵੀ ਆਪ ਹੀ ਤਿਆਰ ਹੋ ਰਿਹਾ ਜਾਣ ਨੂੰ।
ਹੁਣ ਦੇਖ ਲੈ ਮੁੰਡੇ ਨੂੰ ਤਾਂ ਲਿਆਉਣ ਨਹੀਂ ਦਿੱਤਾ ਫੋਨ ਆਪ ਇੱਥੇ ਪਿਆ ਦੇਖੀ ਜਾਂਦਾ ਗਾ।
ਉਹ ਫੋਨ ਲਾ ਲਾਂਗੇ ਲਾ ਲਾਂਗੇ ਫੋਨ।
ਲਾ ਬਾਹਰ ਮੁੰਡੇ ਨੂੰ ਫੋਨ ਮੇਰੇ ਨੂੰ।
ਉਹ ਬਾਹਰਲੇ ਮੁੰਡੇ ਕੈਨੇਡਾ ਚ ਭੈਣ ਚੋਦੀ ਹੁਣ ਰਾਤ ਹੈ ਇੱਧਰ ਦਿਨ ਹੈ। ਤੈਨੂੰ ਪਤਾ ਨਹੀਂ ਮੈਂ ਦੋ ਸਾਲ ਹੋ ਗਏ ਤੈਨੂੰ ਬਾਹਰ ਗਏ ਮੁੰਡੇ ਨੇ ਤੈਨੂੰ ਤੈਨੂੰ ਇਹ ਨਹੀਂ ਪਤਾ ਦਿਨ ਕਦੋਂ ਦਾ ਰਾਤ ਕਦੋਂ ਦਾ।
ਆਪਦੀ ਮਾਂ ਦਾ ਚੱਕਦਾ ਉਹ।
ਓਏ ਨਹੀਂ ਚੱਕਦਾ ਹੁਣ ਤਾਂ ਉਹਦੇ ਭੂੰਡ ਨਾਰੇ ਲਾਉਂਦੇ ਹੋਣਗੇ।
ਉਹ ਅੱਧੀ ਰਾਤ ਹੋ ਗਈ ਬੇਬੇ।
ਅੱਧੀ ਰਾਤ ਹੋਈ ਪਈ ਆ ਤੈਨੂੰ ਪਤਾ ਨਹੀਂ ਸੂਰਜ ਐ ਘੁੰਮਦਾ ਨਾ।
ਹਾਂ।
ਕੈਨੇਡਾ ਚ ਰਾਤ ਹੋਈ ਆਪਣੇ ਦਿਨ ਹੁੰਦਾ ਹੁਣ ਸੂਰਜ ਦੀ ਪਿੱਠ ਆ ਕੈਨੇਡਾ ਦੀ।
ਬੇ ਤੂੰ ਬੇ ਇੰਨਾ ਮੈਨੂੰ ਸਾਰਾ ਦੱਸਤਾ ਸੀ ਉਹਨੇ ਜਦੋਂ ਨਵਾਂ ਨਵਾਂ ਗਿਆ ਉਹ।
ਹਾਂ। ਤੈਨੂੰ ਕੀ ਪਤਾ ਭੈਣ ਦੀ ਛੋਲੀ ਮਰੀ ਨਹੀਂ ਭਾਈ ਮੈਂ ਤਿੰਨ ਦੇਸ਼ ਘੁੰਮ ਕੇ ਆਇਆ ਥਾਈ ਥਾਈਲੈਂਡ ਜਾ ਕੇ ਆਇਆ, ਤੂੰ ਯਾਦ ਕਰ ਹੈ।
ਕਿਹੜੇ? ਹਾਂ
ਤੈਨੂੰ ਤਾਂ ਅੱਧੀਆਂ ਗੱਲਾਂ ਦੱਸੀਆਂ ਬੇਬੇ 12 ਘੰਟਿਆਂ ਦਾ ਫਰਕ ਆ ਟਾਈਮ ਦਾ।
ਬੇ ਬੋਕ ਮੂੰਹਿਆ ਜਾਂ ਤੂੰ ਨਾ ਸਾਈਡ ਲਿਆ ਕਰੇਗੀ
ਹਾਂ।
ਉਹ ਜਿਹੜੀ ਗੱਲ ਤਾਂ ਸਹੀ ਹੈ ਬੇਬੇ ਉਹ ਤਾਂ ਸਹੀ ਰਹੂ ਫਿਰ।
ਜਾਣਦੀ ਐ ਇਹਨੂੰ ਮੈਂ ਕਿੱਦੇ ਦਾ ਫਰਕ
ਉਹ ਮੁੰਡਾ ਅੱਜ ਰਾਤ ਨੂੰ ਲਾ ਕੇ ਦੀ ਵੀਡੀਓ ਕਾਲ ਚੰਗਾ?
ਉਹ ਇਹਨੂੰ ਦਿਖਾਵਾਂਗੇ ਬਾਪੂ ਯਾਰ ਮੰਨਦੀ ਨਹੀਂ ਇਹ।
ਹਾਂ ਵੀਡੀਓ ਤੇ ਮਾੜਾ ਮੋਟਾ ਉਹਨਾਂ ਨੂੰ ਕਹਿ ਦੀ ਵੀ ਸਾਡਾ ਵੀ ਲਵਾ ਦੇ ਵੀਜ਼ਾ ਬੂਜਾ।
ਘੁੰਮ ਆਵਾਂਗੇ।
ਬੇ ਤੂੰ ਟਿਕ ਜਾ ਬੇ ਤੂੰ ਤਾਂ ਇੱਥੇ ਦੀ ਮਾਨ ਹੈਗਾ ਚੌਲਿਆ।
ਉਹ ਐ ਕੈਨੇਡਾ ਦੇ ਮੁੰਡਿਆਂ ਕੋਲੇ ਜਾ ਆਇਆ ਹੂੰ। ਦੇਖ ਆਊਂ ਦੁਬਦਾ ਸੁਦਾ ਕਰਨਾ ਪੰਜੀਰੀ ਬਜੂਰੀ ਲੈ ਜੂਗਾ। ਹੈ?
ਚੰਗਾ ਫਿਰ ਮੈਂ ਨਾਲ ਚੱਲੂੰਗੀ
ਤੇਰਾ ਕੋਈ ਕੰਮ ਨਹੀਂ ਉੱਥੇ ਬੁੜੀਆਂ ਦਾ।
ਕਿਉਂ? ਬੰਦਿਆਂ ਦਾ ਕੀ ਕੰਮ ਆ ਉੱਥੇ ਫਿਰ?
ਓਹੋ ਬੁੱਢਿਆਂ ਦਾ ਤਾਂ ਸੌ ਰੰਗ ਢੰਗ ਦੇਖਣਾ ਤੁਰਨਾ ਫਿਰਨਾ ਤੂੰ ਕੀ ਕਰੇਂਗਾ?
ਤੇ ਮੇਰੇ ਅੱਖਾਂ ਦੇਖਦੇ ਨੀ ਰੰਗ
ਕਦੇ ਕੁੜੀ ਕੋਲੇ ਨਿਗਾਹ ਰੱਖੀ ਕਦੇ ਵੀ ਚਾਹੀਦਾ ਕੋਈ।
ਉਹ ਤੇਰੇ ਗੋਡੇ ਦਾ ਦੁਖਦੇ ਰਹਿੰਦੇ ਬੇਬੇ ਤੂੰ ਉੱਥੇ ਕੀ ਕਰੇਂਗੀ?
ਹਾਂ
ਗੱਲ ਸੁਣ ਮੇਰੀ।
ਹਾਂ।
ਤੜਕੇ ਚੱਲਾਂਗੇ ਆਪਾਂ।
ਤੜਕੇ ਬਾਅਦ ਚੱਲਾਂਗੇ ਤੇ ਰੋਟੀਆਂ ਰੋਟੀਆਂ ਪਕਾ ਲਾ ਕੋਈ ਚੱਜ ਦੀ ਸਬਜ਼ੀ ਸੁਬਜ਼ੀ ਬਣਾ ਲਾ ਭੈਣ ਦੀ ਛੋਲੀ ਖਾਣੀ ਆ, ਮੂੰਗੀ ਧਰ ਕੇ ਬਹਿ ਜਾਣੀ ਏ।
ਤੇ ਹੋਰ ਕੀ ਹੈ, ਮੂੰਗੀ ਬਣਦੀ ਹੁੰਦੀ ਹੈ ਚੁੱਲ੍ਹੇ ਤੇ?
ਮੂੰਗੀ ਭੈਣ ਚੋਦੀ ਜੇਲ੍ਹ 'ਚ ਹੀ ਖਾਂਦੇ ਹੁੰਦੇ ਨੇ। ਜੇ ਕੈਦੀਆਂ ਦਾ ਖਾਣਾ ਇਹ 12 ਮਹੀਨੇ 30 ਦਿਨ ਮੂੰਗੀ।
ਵੇ ਤੂੰ ਕਦੋਂ ਜਾ ਆਇਆ ਵੱਡਿਆ ਦਬਦਾ ਜੇਲ੍ਹ ਚ?
ਉਹ ਮੈਨੂੰ ਦੱਸ ਨੇ ਮੇਰੇ ਆੜੀ ਬਥੇਰੇ ਗਏ ਨੇ।
ਗਏ ਨੇ। ਨਾਲੇ ਮੇਰੀ ਗੱਲ ਸੁਣ ਤੜਕੇ ਜਾਵਾਂਗੇ ਤੇ ਬੁੜੀਆਂ 'ਚ ਨਹੀਂ ਫਿਰਦਾ ਨਹੀਂ ਬੜਾ।
ਨਹੀਂ ਉੱਥੇ ਕਿਹੜੀਆਂ ਬੁੜੀਆਂ ਨੇ? ਇੱਕ ਆਪਣੀ ਨੂੰਹ ਹੈ ਇੱਕ ਕੁੜਮਣੀ ਇੱਕ ਜਵਾਕੜੀ ਹੋਰ ਉੱਥੇ ਕੀ ਨਹੀਂ ਹੋਣੇ?
ਹਾਂ ਛੇਤੀ ਛੇਤੀ ਲੈ ਕੇ ਨੂੰ ਤੁਰ ਪਿਓ ਚੰਗਾ ਪੁੱਤ ਉੱਥੇ ਕਿਤੇ ਜ਼ਿਆਦੇ ਗੱਲਾਂ ਚ ਲਾ ਲੈ ਤੈਨੂੰ ਇਹ ਤੂੰ ਸਮਝਦਾ ਨਹੀਂ ਇਹਦੀਆਂ ਗੱਲਾਂ ਮੈਂ ਸਮਝਦਾ
ਬਸ ਟਾਈਮ ਨਾਲ ਹੀ ਮੁੜਿਆ ਆਵਾਂਗੇ ਬੇਬੇ।
ਚੰਗਾ ਚੰਗਾ ਤੜਕੇ ਜਾ ਕੇ ਆਪਾਂ ਚੱਲਾਂਗੇ ਤੂੰ ਸਬਜ਼ੀ ਸੁਬਜ਼ੀ ਬਣਾ ਕੇ ਨਾ ਮੈਂ ਮਾੜੇ ਖਬਰਾਂ ਸੁਣਨਾ ਮੋਦੀ ਪਤਾ ਨਹੀਂ ਕੀ ਕਹੀ ਜਾਂਦਾ ਕੰਮ ਦੀ ਗੱਲ ਸੁਣਨਾ।
ਤੂੰ ਖਬਰਾਂ ਸੁਣ ਕੇ ਕੀ ਕਰਨਾ ਵੇ?
ਉਹ ਵੋਟਾਂ ਨੇੜੇ ਆ ਗਈਆਂ, ਪਤਾ ਨਹੀਂ ਕੀ ਕਹਿੰਦਾ ਕਿਸਾਨਾਂ ਨੂੰ ਕੁਝ ਦੁੱਖ ਨਾ ਮੈਂ ਪੁੱਛਦਾ।
ਤੂੰ ਖੜਾ ਹੋਣਾ ਵੱਡਾ ਕੇਜਰੀਵਾਲ ਨਾ ਹੋਵੇ ਤਾਂ।
ਉਹ ਵਗ ਜਾ ਮੇਰੇ ਸਾਲੇ ਦੀ ਛਾਤੀ ਸੋਤੀ ਧਰ ਲੈ ਜਾ, ਵਗ ਜਾ ਪੁੱਤ, ਤੂੰ ਮਾੜਾ ਮੋਟਾ ਕਰਾ ਦੇ ਕੰਮ ਤੜਕੇ 9 ਵਜੇ ਚੱਲਾਂਗੇ ਆਪਾਂ।
ਫਿਰ ਕਦੋਂ ਚੱਲੀਏ ਬਾਪੂ ਆਪਾਂ ਬਸ ਠੀਕ ਆ, ਤਿਆਰ ਰਹੀ 9 ਵਜੇ ਲਈ ਬਸ ਠੀਕ ਆ।
ਹਾਂ ਪੱਕਾ ਪੱਕਾ ਪੱਕਾ। ਵਗ ਜਾ ਪੁੱਤ। ਆ ਵਧੀਆ ਮੇਰੇ ਸਾਲੇ ਦਾ ਬਾਹਰਲਾ ਮਾਲ ਤਾਂ ਬਾਹਰਲਾ ਹੀ ਹੁੰਦਾ ਤੁਹਾਡੀ ਭਾਣ ਵੱਡੇ ਕੰਮ ਹੈ ਇਹਨਾਂ ਕੋਲੇ ਤਾਂ ਮੇਰੇ ਸਾਲੇ ਦਾ ਤਾਂ ਭੈਣ ਨਾ ਜਾਨ ਹੀ ਪਾਲੀ ਬੰਦਿਆਂ ਦੀ ਇੱਧਰ ਤਾਂ ਹੈ
ਬਾਹਲਾ ਲੰਬਾ ਜਿਹਾ ਪੰਜ ਮਿੰਟ ਦਾ ਹੋਇਆ ਲੰਬਾ ਨਹੀਂ।
ਹੈ ਪੰਜ ਮਿੰਟ ਦਾ ਕੁਛ ਨਹੀਂ ਲੰਬੀ ਲੋੜ ਤੇ ਮੈਂ।
ਲੰਬੇ ਲੋੜ ਆ।